ਕੇਂਦਰ ਸਰਕਾਰ ਵੱਲੋਂ ਪੇਸ਼ ਕੀਤੇ ਗਏ ਵਿਕਸਿਤ ਭਾਰਤ-ਜੀ ਰਾਮ ਜੀ ਬਿੱਲ ਨੂੰ ਲੈ ਕੇ ਆਮ ਲੋਕਾਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਇਸ ਨਵੀਂ ਯੋਜਨਾ ਤਹਿਤ ਪੇਂਡੂ ਖੇਤਰਾਂ ਵਿੱਚ ਰੋਜ਼ਗਾਰ ਦੀ ਗਰੰਟੀ ਨੂੰ 100 ਦਿਨਾਂ ਤੋਂ ਵਧਾ ਕੇ 125 ਦਿਨ ਕਰ ਦਿੱਤਾ ਗਿਆ ਹੈ, ਜਿਸ ਨਾਲ ਮਜ਼ਦੂਰ ਵਰਗ ਨੂੰ ਵੱਡੀ ਰਾਹਤ ਮਿਲੀ ਹੈ। ਗੁਰਦਾਸਪੁਰ ਦੇ ਰਹਿਣ ਵਾਲੇ ਅਨਿਲ ਅਤੇ ਸਤਨਾਮ ਸਿੰਘ ਨੇ ਇਸ ਫੈਸਲੇ ਤੇ ਆਪਣੀ ਪ੍ਰਤੀਕਿਰਿਆ ਦਿੰਦਿਆਂ ਕਿਹਾ ਕਿ ਸਰਕਾਰ ਦਾ ਇਹ ਕਦਮ ਬਹੁਤ ਹੀ ਸ਼ਲਾਘਾਯੋਗ ਹੈ।
ਮੈਂ ਮਨਰੇਗਾ ਵਰਕਰ ਆ। ਪਹਿਲਾਂ ਨਰੇਗਾ ਸੀਗਾ, ਨਰੇਗਾ ਤੋਂ ਮਨਰੇਗਾ ਕੀਤਾ। ਹੁਣ ਜਿਹੜਾ ਹੈਗਾ ਮੋਦੀ ਸਰਕਾਰ ਨੇ ਇਹਦਾ ਨਾਮ ਚੇਂਜ ਕੀਤਾ ਹੈਗਾ ਔਰ ਇਹਦੇ ਵਿੱਚ ਇੰਨਾ ਪਤਾ ਲੱਗਾ ਵੀ ਜਿਹੜਾ ਹੈਗਾ ਪਹਿਲਾਂ ਤਾਂ ਜਿਹੜਾ ਰੋਜ਼ਗਾਰ 100 ਦਿਨ ਦਾ ਸੀਗਾ, 100 ਦਿਨ ਤੋਂ ਵਧਾ ਕੇ ਉਹਨੇ 125 ਦਿਨਾਂ ਦਾ ਕਰਤਾ। ਜਿਹੜੇ ਨਰੇਗਾ ਵਰਕਰ ਹੈਗੇ, ਸਾਡੇ ਵਰਗੇ ਜਿੰਨੇ ਵੀ ਹੈਗੇ ਨੇ, ਉਹਨਾਂ ਦੇ ਰੋਜ਼ਗਾਰ 'ਚ ਵਾਧਾ ਹੋਇਆ ਔਰ ਜਿਹੜਾ ਹੈਗਾ ਜੇ 25 ਦਿਨ ਵਧਾਤੇ ਨੇ, ਉਹਨਾਂ ਦੇ ਬੇਸ਼ੱਕ ਪੈਸੇ ਵੀ ਵਧੇ ਹੋਣਗੇ। ਔਰ ਲੋਕਾਂ ਦਾ ਜਿਹੜਾ ਹੈਗਾ ਮੋਦੀ ਸਰਕਾਰ ਨੇ ਸੋਚਿਆ ਬਹੁਤ ਵਧੀਆ ਕੀਤਾ ਹੈਗਾ।
ਸਾਨੂੰ ਪਤਾ ਲੱਗਿਆ ਕਿ ਜਿਹੜੀ ਪਿਛਲੀ ਯੋਜਨਾ ਚੱਲਦੀ ਸੀ ਮਨਰੇਗਾ ਗ੍ਰਾਮੀਣ ਖੇਤਰਾਂ ਲਈ, ਉਹਦਾ ਨਾਂ ਚੇਂਜ ਕਰਕੇ ਹੁਣ ਜੀ ਰਾਮ ਜੀ ਯੋਜਨਾ ਰੱਖ ਕੇ ਤੇ ਉਹਦੇ 'ਚ ਕੁਛ ਚੇਂਜ ਕੀਤਾ ਗਿਆ। ਜਿੱਦਾਂ ਪਹਿਲੀ ਵਾਰੀ ਯੋਜਨਾ ਦੇ ਵਿੱਚ 100 ਦਿਨ ਗ੍ਰਾਮੀਣ ਖੇਤਰ ਦੇ ਲੋਕਾਂ ਨੂੰ ਰੋਜ਼ਗਾਰ ਦੀ ਗਰੰਟੀ, ਹੁਣ ਉਹਦਾ 125 ਦਿਨ ਕਰ ਦਿੱਤੀ ਗਈ ਹੈ। ਔਰ ਉਹਦੇ ਵਿੱਚ ਕੇਂਦਰ ਸਰਕਾਰ ਨੇ ਕੁਝ ਚੇਂਜ ਕਰਕੇ ਉਹਨੇ 4-5 ਕੰਮ ਪੱਕੇ ਕਰ ਦਿੱਤੇ ਕਿ ਇਹਨਾਂ ਤੋਂ ਇਲਾਵਾ ਪੈਸਾ ਕਿਤੇ ਨਹੀਂ ਖਰਚ ਹੋਏਗਾ। ਅਸੀਂ ਕਹਿੰਦੇ ਕਿ ਜੇ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਜਾਂ ਮੋਦੀ ਸਰਕਾਰ ਨੂੰ ਲੱਗਿਆ ਹੋਇਆ ਕਿ ਇਹ ਪੈਸੇ ਦਾ ਪਿਛਲੇ ਕੁਝ ਲੰਮੇ ਸਮੇਂ ਤੋਂ ਦੁਰਵਰਤੋਂ ਹੋਣ ਦੀ ਜਾਂ।